ਮੁਕੇਰੀਆਂ ਦੇ ਨੇੜਲੇ ਪਿੰਡ C I A ਸਟਾਫ ਦੀ ਟੀਮ ਤੇ Firing ਹੋਈ ਹੈ ਔਰ Firing ਦੇ ਦੌਰਾਨ ਇੱਕ ਪੁਲਿਸ ਮੁਲਾਜ਼ਮ ਦੀ ਮੌਤ ਹੋ ਗਈ ਹੈ। ਪਿੰਡ ਮਨਸੂਰਪੁਰ ਦੇ ਵਿੱਚ ਛਾਪੇਮਾਰੀ ਕਰਨ ਪਹੁੰਚੀ ਸੀ ਟੀਮ ਔਰ ਜਿਸ ਦੌਰਾਨ ਗੈਂਗਸਟਰ ਰਾਣਾ ਦੇ ਵੱਲੋਂ Firing ਕੀਤੀ ਜਾਂਦੀ ਹੈ। ਮੌਕੇ ਤੋਂ ਗੈਂਗਸਟਰ ਹਾਲਾਂਕਿ ਫਰਾਰ ਦੱਸਿਆ ਜਾ ਰਿਹਾ ਹੈ। ਪੁਲਿਸ ਦੇ ਵੱਲੋਂ ਇਲਾਕੇ ਦੀ ਘੇਰਾਬੰਦੀ ਕਰਕੇ ਜਾਂ ਪੜਤਾਲ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ, ਭਾਲ ਜਾਰੀ ਹੈ ਲਗਾਤਾਰ ਗੈਂਗਸਟਰ ਰਾਣਾ ਦੀ। ਤਾਂ ਟੀਮ ਪਹੁੰਚੀ ਹੋਈ ਸੀ ਤਾਂ ਪੁਲਿਸ ਮੁਲਾਜ਼ਮ ਅੰਮ੍ਰਿਤਪਾਲ ਸਿੰਘ ਵਜੋਂ ਪਛਾਣ ਹੋਈ ਹੈ। ਤੁਹਾਡੀ ਟੀਵੀ ਸਕਰੀਨ ਤੇ ਪੁਲਿਸ ਮੁਲਾਜ਼ਮ ਦੀ ਤਸਵੀਰ ਵੀ ਦਿਖਾ ਰਹੇ ਹਾਂ ਜਿਸ ਦੀ ਮੌਤ ਹੋ ਗਈ ਹੈ ਗੋਲੀ ਲੱਗਣ ਦੇ ਕਾਰਨ। ਦਰਅਸਲ ਪੁਲਿਸ ਨੂੰ ਸੂਚਨਾ ਮਿਲੀ ਸੀ ਗੈਂਗਸਟਰ ਰਾਣਾ ਪਿੰਡ ਦੇ ਵਿੱਚ ਹਥਿਆਰ ਲੁਕਾ ਕੇ ਬੈਠਾ ਹੋਇਆ, ਲੁਕਿਆ ਹੋਇਆ, ਜਿਸ ਤੋਂ ਬਾਅਦ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਕਿ C I A ਸਟਾਫ ਦੀ ਜੋ ਟੀਮ ਪਹੁੰਚਦੀ ਹੈ, ਪਰ ਕ੍ਰਾਸ ਫਾਇਰਿੰਗ ਹੁੰਦੀ ਹੈ, ਮੁਕਾਬਲਾ ਹੁੰਦਾ ਹੈ। ਪੁਲਿਸ ਮੁਲਾਜ਼ਮ ਅੰਮ੍ਰਿਤਪਾਲ ਜੋ ਕਿ C I A ਸਟਾਫ ਦਾ ਹੀ ਟੀਮ ਦਾ ਹਿੱਸਾ ਸੀ, ਤਾਂ ਉਸ ਦੀ ਮੌਤ ਹੋ ਗਈ ਹੈ। ਤਾਂ ਮੰਦਭਾਗੀ ਖਬਰ ਵੀ ਹੈ, ਪੁਲਿਸ ਮੁਲਾਜ਼ਮ ਅੰਮ੍ਰਿਤਪਾਲ ਦੀ ਜੋ ਮੌਤ ਹੋਈ ਹੈ। ਫਿਲਹਾਲ ਜੋ ਮੁਲਜ਼ਮ ਹੈ ਉਹ ਫਰਾਰ ਚੱਲ ਰਿਹਾ ਹੈ। ਪੁਲਿਸ ਦੇ ਵੱਲੋਂ ਲਗਾਤਾਰ ਇਲਾਕੇ ਦੀ ਘੇਰਾਬੰਦੀ ਕਰਕੇ ਭਾਲ ਕੀਤੀ ਜਾ ਰਹੀ ਹੈ।
ਅੱਜ ਹੁਸ਼ਿਆਰਪੁਰ ਪੁਲਿਸ ਜਿਸ ਸਮੇਂ ਸੁਖਵਿੰਦਰ ਸਿੰਘ ਰਾਣਾ ਨੂੰ ਫੜਨ ਵਾਸਤੇ ਉਸਦੇ ਪਿੰਡ ਪਹੁੰਚਦੀ ਹੈ, ਤਾਂ ਉਸ ਸਮੇਂ ਸੁਖਵਿੰਦਰ ਸਿੰਘ ਰਾਣਾ ਵੱਲੋਂ ਇੱਕ ਪੁਲਿਸ ਪਾਰਟੀ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ, ਜਿਸ ਹਮਲੇ ਦੇ ਵਿੱਚ ਖਾਸ ਤੌਰ ਤੇ ਪੁਲਿਸ ਪਾਰਟੀ ਦਾ ਇੱਕ ਵਿਅਕਤੀ ਹੈ ਜਿਹੜਾ ਇੱਕ ਪੁਲਿਸ ਕਰਮਚਾਰੀ ਸ਼ਹੀਦ ਵੀ ਹੋ ਜਾਂਦਾ। ਉਸ ਤੋਂ ਬਾਅਦ ਲਗਾਤਾਰ ਪੁਲਿਸ ਵੱਲੋਂ ਉਹ ਸੁਖਵਿੰਦਰ ਸਿੰਘ ਰਾਣਾ ਦੀ ਭਾਲ ਜਾਰੀ ਆ, ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਇਹ ਮਸੂਰਪੁਰ ਪਿੰਡ ਦੀਆਂ ਤਸਵੀਰਾਂ ਨੇ ਜਿੱਥੇ ਸੁਖਵਿੰਦਰ ਸਿੰਘ ਰਾਣਾ ਇਸ ਘਰ ਦੇ ਵਿੱਚ ਰਹਿੰਦਾ ਸੀਗਾ। ਉੱਥੇ ਪੁਲਿਸ ਪਾਰਟੀ ਵੱਲੋਂ ਘਰ ਦੇ ਵਿੱਚ ਤਲਾਸ਼ੀ ਲਈ ਜਾ ਰਹੀ ਹੈ ਤੇ ਵੱਖ-ਵੱਖ ਥਾਵਾਂ ਜਿਹੜੀਆਂ ਹੁਸ਼ਿਆਰਪੁਰ ਦੀਆਂ ਆਸੇ-ਪਾਸੇ ਦੀਆਂ ਥਾਵਾਂ ਨੇ ਜਿੱਥੇ ਪੁਲਿਸ ਨੂੰ ਸ਼ੱਕ ਲੱਗ ਰਿਹਾ ਕਿ ਹੋ ਸਕਦਾ ਸੁਖਵਿੰਦਰ ਸਿੰਘ ਰਾਣਾ ਉਸ ਸਾਈਡ ਨੂੰ ਫਰਾਰ ਹੋਇਆ ਹੋਵੇ, ਉਸ ਸਾਈਡ ਵੀ ਜਿਹੜੀ ਕਿ ਵੱਖ-ਵੱਖ ਥਾਵਾਂ ਤੇ ਰੇਡ ਕੀਤੀ ਜਾ ਰਹੀ ਹੈ। ਹੁਸ਼ਿਆਰਪੁਰ ਪੁਲਿਸ ਵੱਲੋਂ ਪੱਚੀ ਹਜ਼ਾਰ ਰੁਪਏ ਦਾ ਤਕਰੀਬਨ ਜੋ ਇਨਾਮ ਹੈ ਕਹਿ ਸਕਦੇ ਆ ਸੁਖਵਿੰਦਰ ਸਿੰਘ ਰਾਣਾ ਨੂੰ ਲੈ ਕੇ ਡਿਕਲੇਅਰ ਕਰ ਦਿੱਤਾ ਕਿ ਜੇਕਰ ਕੋਈ ਵਿਅਕਤੀ ਸੁਖਵਿੰਦਰ ਸਿੰਘ ਰਾਣਾ ਨੂੰ ਲੈ ਕੇ ਇਤਲਾਹ ਦੇਵੇਗਾ ਉਸ ਦੀ ਪਛਾਣ ਵੀ ਗੁਪਤ ਰੱਖੀ ਜਾਵੇਗੀ ਅਤੇ ਪੱਚੀ ਹਜ਼ਾਰ ਰੁਪਏ ਦਾ ਇਨਾਮ ਹੈ ਜਿਹੜਾ ਕਿ ਰੱਖਿਆ ਗਿਆ। ਸੁਖਵਿੰਦਰ ਸਿੰਘ ਰਾਣਾ ਦੇ ਘਰ ਦੀਆਂ ਅਸੀਂ ਆਪਣੇ ਦਰਸ਼ਕਾਂ ਨੂੰ ਤਸਵੀਰਾਂ ਦਿਖਾ ਰਹੇ ਹਾਂ। ਗੈਂਗਸਟਰ ਸੁਖਵਿੰਦਰ ਸਿੰਘ ਰਾਣਾ ਜਿਸ ਦਾ ਕਾਫੀ ਕੇਸਾਂ ਦੇ ਵਿੱਚ ਨਾਮ ਸੀਗਾ, ਉਸ ਕੇਸ ਦੇ ਵਿੱਚ ਲਗਾਤਾਰ ਪੁਲਿਸ ਵੱਲੋਂ ਭਾਲ ਵੀ ਜਾਰੀ ਸੀਗੀ ਇਹ, ਪਰ ਅੱਜ ਜਿਸ ਸਮੇਂ ਸੀਆਈਏ ਸਟਾਫ ਨੂੰ ਇਨਫੋਰਮੇਸ਼ਨ ਪਹੁੰਚਦੀ ਹੈ ਇਨਫੋਰਮੇਸ਼ਨ ਪਹੁੰਚਦੀ ਹੈ ਕਿ ਕੁਝ ਅਸਲਾ ਸੁਖਵਿੰਦਰ ਸਿੰਘ ਰਾਣਾ ਲੈ ਕੇ ਆਪਣੇ ਪਿੰਡ ਤੋਂ ਹੋਰ ਕਿਸੇ ਪਾਸੇ ਜਾ ਰਿਹਾ, ਤਾਂ ਉਸ ਸਮੇਂ ਪੁਲਿਸ ਪਾਰਟੀ ਉਸ ਨੂੰ ਦਬੋਚਣ ਦੀ ਕੋਸ਼ਿਸ਼ ਕਰਦੀ ਹੈ, ਪਰ ਪੁਲਿਸ ਪਾਰਟੀ ਦੇ ਉੱਪਰ ਸੁਖਵਿੰਦਰ ਸਿੰਘ ਰਾਣਾ ਵੱਲੋਂ ਹਮਲਾ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਇੱਕ ਪੁਲਿਸ ਕਰਮਚਾਰੀ ਅੰਮ੍ਰਿਤਪਾਲ ਸਿੰਘ ਸ਼ਹੀਦ ਹੋ ਜਾਂਦਾ। ਉਸ ਤੋਂ ਬਾਅਦ ਲਗਾਤਾਰ ਪੁਲਿਸ ਵੱਲੋਂ ਉਸ ਦੇ ਵੱਖ-ਵੱਖ ਟਿਕਾਣੇ ਨੇ, ਚਾਹੇ ਉਸ ਦੇ ਜੋ ਸਾਥੀ ਨੇ ਉਹਨਾਂ ਦੇ ਟਿਕਾਣੇ ਦੇ ਉੱਪਰ ਰੇਡ ਕੀਤੀ ਜਾ ਰਹੀ ਹੈ ਜਾਂ ਉਸ ਦੇ ਘਰ ਦੇ ਉੱਪਰ ਕਹਿ ਸਕਦੇ ਹਾਂ ਰੇਡ ਕੀਤੀ ਗਈ ਹੈ। ਤੁਹਾਨੂੰ ਤਸਵੀਰਾਂ ਅਸੀਂ ਸੁਖਵਿੰਦਰ ਸਿੰਘ ਰਾਣਾ ਦੇ ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿਸ ਘਰ ਦੇ ਵਿੱਚ ਸੁਖਵਿੰਦਰ ਸਿੰਘ ਰਾਣਾ ਰਹਿੰਦਾ ਸੀਗਾ ਅਤੇ ਉਸ ਘਰ ਦੇ ਵਿੱਚ ਹੁਣ ਖਾਸ ਤੌਰ ਤੇ ਇਹ ਪੁਲਿਸ ਪਾਰਟੀ ਵੱਲੋਂ ਜਿਹੜਾ ਕਿ ਤਲਾਸ਼ੀ ਲਈ ਜਾ ਰਹੀ ਹੈ ਕਿ ਕੁਝ ਸਬੂਤ ਜਾਂ ਕੁਝ ਡਾਕੂਮੈਂਟ ਪੁਲਿਸ ਪਾਰਟੀ ਨੂੰ ਮਿਲ ਸਕਣ, ਉਹਨਾਂ ਡਾਕੂਮੈਂਟਾਂ ਤੋਂ ਆਧਾਰ ਤੇ ਜਿਹੜਾ ਕਿ ਅੱਗੇ ਦੀ ਜਾਂਚ ਪੜਤਾਲ ਕੀਤੀ ਜਾ ਸਕੇ। ਪਰ ਵੱਖ-ਵੱਖ ਟੀਮਾਂ ਦਾ ਗਠਨ ਜੋ ਕਹਿ ਸਕਦੇ ਆ ਖਾਸ ਤੌਰ ਤੇ ਹੁਸ਼ਿਆਰਪੁਰ ਪੁਲਿਸ ਵੱਲੋਂ ਕੀਤਾ ਗਿਆ ਅਤੇ ਉਹਨਾਂ ਟੀਮਾਂ ਵੱਲੋਂ ਹੁਣ ਰੇਡਸ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਐਸਐਸਪੀ ਸੁਰਿੰਦਰ ਲਾਂਬਾ ਨੇ ਜਿਹੜੇ ਇਹ ਹੁਸ਼ਿਆਰਪੁਰ ਦੇ, ਉਹਨਾਂ ਵੱਲੋਂ ਖੁਦ ਜਿਹੜੀ ਕਿ ਇਸ ਚੀਜ਼ ਦੀ ਅਗਵਾਈ ਕੀਤੀ ਜਾ ਰਹੀ ਹੈ ਅਤੇ ਜਲਦ ਤੋਂ ਜਲਦ ਸੁਖਵਿੰਦਰ ਸਿੰਘ ਰਾਣਾ ਨੂੰ ਫੜਨ ਦੀ ਕੋਸ਼ਿਸ਼ ਕਿਤੇ ਨਾ ਕਿਤੇ ਪੰਜਾਬ ਪੁਲਿਸ ਵੱਲੋਂ, ਹੁਸ਼ਿਆਰਪੁਰ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਤਾਂ ਕਿ ਇਹ ਗੁਨਾਹ ਦੀ ਦੁਨੀਆ ਦੇ ਵਿੱਚ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਮਾਮਲੇ ਜਿਹੜੇ ਕਿ ਸਾਨੂੰ ਦੇਖਣ ਨੂੰ ਮਿਲੇ, ਇਹ ਜਿਸ ਸਮੇਂ ਕੋਈ ਅਜਿਹੀ ਵਾਰਦਾਤ ਸਾਹਮਣੇ ਆਉਂਦੀ ਸੀ ਤਾਂ ਉਸ ਤੋਂ ਬਾਅਦ ਪੁਲਿਸ ਪਾਰਟੀ ਵੱਲੋਂ ਉਹਨਾਂ ਲੋਕਾਂ ਨੂੰ ਫੜਨ ਦੀ ਕੋਸ਼ਿਸ਼ ਕਿਤੇ ਨਾ ਕਿਤੇ ਕੀਤੀ ਜਾਂਦੀ ਸੀ ਕਿ ਜਾਂ ਕਰ ਕਹਿ ਸਕਦੇ ਜੇਕਰ ਪੁਲਿਸ ਪਾਰਟੀ ਤੇ ਹਮਲਾ ਹੁੰਦਾ ਸੀ ਤਾਂ ਐਨਕਾਊਂਟਰ ਵੀ ਕਾਫੀ ਦੇਖਣ ਨੂੰ ਮਿਲੇ, ਜਿਸ ਕਰਕੇ ਇਹ ਅਮਨ ਸ਼ਾਂਤੀ ਬਹਾਲ ਕੀਤੀ ਜਾ ਸਕੇ। ਇਹ ਅਸੀਂ ਮਸੂਰ ਪਿੰਡ ਮਸੂਰਪੁਰ ਪਿੰਡ ਦੀਆਂ ਅਸੀਂ ਆਪਣੇ ਦਰਸ਼ਕਾਂ ਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਹਿ ਸਕਦੇ ਵੱਖ-ਵੱਖ ਚੈਕਿੰਗ ਜਿਹੜੀਆਂ ਪੁਲਿਸ ਪਾਰਟੀਆਂ ਵੱਲੋਂ ਪੁਲਿਸ ਟੀਮਾਂ ਦਾ ਗਠਨ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਪ੍ਰਮੋਦ ਦੇ ਨਾਲ ਕਮਲਦੀਪ ਜੀ, ਮੀਡੀਆ, ਹੁਸ਼ਿਆਰਪੁਰ।